ਹਾਈ ਕੁਟਿਏ ਬੂ ਕੁਟਿਏ ਹਾਈ ਕੁਟਿਏ ਬੂ ਕੁਟਿਏ ਕੱਪ ਦੀ ਗਰਮੀ ਨੇ ਲੋਕਾਂ ਨੂੰ ਕਰਵਾਇਆ ਪੰਜਾਬੀ ਪੁਰਾਣਾ ਸੱਭਿਆਚਾਰ ਪਿੰਡ ਦੀਆਂ ਔਰਤਾਂ ਤੇ ਕੁੜੀਆਂ ਨੇ ਸੂਏ ਕੰਡੇ ਫੁੱਕੀ ਗੁੱਡੀ ਰੱਬਾ ਰੱਬਾ ਮੀ ਬਰਸਾ ਸਾਡੀ ਕੋਠੀ ਦਾਣੇ ਪਾ ਅਜਿਹੇ ਗੀਤ ਗਾ ਕੇ ਇੰਦਰ ਦੇਵਤਾ ਨੂੰ ਮਨਾਇਆ ਸਤਿ ਸ਼੍ਰੀ ਅਕਾਲ ਜੀ ਮੇਸ਼ਾ ਸ਼ਰਮਾ ਚੜਤੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜਿੱਥੇ ਹੀ ਅੱਗ ਬਰਉਂਦੀ ਗਰਮੀ ਨੇ ਲੋਕਾਂ ਦੇ ਵਟ ਕੱਢ ਕੇ ਰੱਖ ਦਿੱਤੇ ਤਾਂ ਉੱਥੇ ਹੀ ਇਸ ਤੱਪ ਦੀ ਗਰਮੀ ਨੇ ਲੋਕਾਂ ਨੂੰ ਮੁੜ ਤੋਂ ਪੁਰਾਣਾ ਪੰਜਾਬੀ ਸੱਭਿਆਚਾਰ ਯਾਦ ਕਰਵਾ ਦਿੱਤਾ ਜੀ ਹਾਂ ਕੁਝ ਖਾਸ ਤਸਵੀਰਾਂ ਸਾਹਮਣੇ ਆਈਆਂ ਨੇ ਪ੍ਰਾਤਨ ਸੱਭਿਆਚਾਰ ਦੀਆਂ ਕਿ ਮੁੜ ਤੋਂ ਉਹ ਸੱਭਿਆਚਾਰ ਦੁਹਰਾਇਆ ਜਾ ਰਿਹਾ ਹੈ ਪੰਜਾਬ ਦੇ ਵਿੱਚ ਤਾਂ ਦੱਸਦੇ ਕਿ ਪਵਾਨੀ ਗੜ ਦਾ ਇੱਕ ਪਿੰਡ ਹੈ ਜਿੱਥੇ ਕਿ ਪਿੰਡ ਦੀਆਂ ਔਰਤਾਂ ਅਤੇ ਕੁੜੀਆਂ ਨੇ ਇਕੱਠੀਆਂ ਹੋ ਕੇ ਗੁੱਡੀ ਫੁਕੀ ਐ ਜੋ ਕਿ ਪੁਰਾਣੇ ਸਮੇਂ ਦੇ ਵਿੱਚ ਇਹ ਸਭ ਕੁਝ ਦੇਖਣ ਨੂੰ ਮਿਲਦਾ ਸੀ ਜਦੋਂ ਮੀਂਹ ਨਹੀਂ ਸੀ ਕਈ ਕਈ ਦਿਨ ਪੈਂਦੇ ਤਾਂ ਪਿੰਡ ਦੀਆਂ ਔਰਤਾਂ ਅਤੇ ਕੁੜੀਆਂ ਇਕੱਠੀਆਂ ਹੋ ਕੇ ਨਹਿਰ ਜਾਂ ਸੂਏ ਕੰਡੇ ਤੇ ਜਾ ਕੇ ਗੁੱਡੀ ਫੁਕਦੀਆਂ ਉਸ ਤੋਂ ਬਾਅਦ ਨਹਿਰ ਦੇ ਵਿੱਚ ਛਨਾਕ ਕਰਕੇ ਉੱਥੇ ਹੀ ਕੁਝ ਮਿੱਠਾ ਬਣਾਇਆ ਜਾਂਦਾ ਸੀ ਅਤੇ ਆਪਸ ਦੇ ਵਿੱਚ ਵੰਡਿਆ ਜਾਂਦਾ ਸੀ ਤਾਂ ਇਸੇ ਤਰ੍ਹਾਂ ਹੀ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਪਵਾਨੀ ਗੜ ਦੇ ਪਿੰਡ ਤੋਂ ਜਿੱਥੇ ਕਿ ਪਿੰਡ ਦੀਆਂ ਔਰ ਤਾਂ ਤੇ ਕੁੜੀਆਂ ਨੇ ਇਕੱਠਿਆ ਹੋ ਕੇ ਗੁੱਡੀ ਫੁੱਕੀ ਤੇ ਨਾਲ ਹੀ ਰੱਬਾ ਰੱਬਾ ਮੀ ਬਰਸਾ ਸਾਡੀ ਕੋਠੀ ਦਾਣੇ ਪਾ ਅਜਿਹੇ ਗੀਤ ਗਾ ਕੇ ਇੰਦਰ ਦੇਵਤਾ ਨੂੰ ਵੀ ਖੁਸ਼ ਕੀਤਾ ਗੁੱਟਿਏ ਬੂ ਗੁੱਟਿਏ ਹਾਏ ਗੁੱਟਿਏ ਬੂ ਗੁੱਟਿਏ ਹਾਏ ਗੁੱਟਿਏ ਬੂ ਗੁੱਟਿਏ ਜੈ ਮਰਨਾ ਸੀ ਜੈ ਆ ਕਾ ਨੂੰ ਤਰਨਾ ਸੀ ਗੇ ਗੁੱਟਿਏ ਤੈ ਮਰਨਾ ਸੀ ਜੈ ਆ ਕਾ ਨੂੰ ਤਰਨਾ ਸੀ ਗੇ ਗੁੱਟਿਏ ਤੈ ਮਰਨਾ ਸੀ

ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵਾਰ ਪੰਜਾਬ ਦੇ ਵਿੱਚ ਜਿਹੜੀ ਗਰਮੀ ਪੈ ਰਹੀ ਹੈ ਜਿਸ ਨੇ 54 ਸਾਲਾਂ ਦਾ ਰਿਕਾਰਡ ਤੋੜ ਕੇ ਰੱਖ ਦਿੱਤਾ ਹਰ ਕੋ ਇਸ ਗਰਮੀ ਤੋਂ ਪਰੇਸ਼ਾਨ ਹੈ ਜਿਸ ਦੇ ਚੱਲਦੇ ਆ ਇਸ ਪਿੰਡ ਦੀਆਂ ਔਰਤਾਂ ਨੇ ਅਜਿਹਾ ਸੋਚਿਆ ਕਿ ਜੋ ਪੁਰਾਣੇ ਸਮੇਂ ਦੇ ਵਿੱਚ ਕੀਤਾ ਜਾਂਦਾ ਸੀ ਤਾਂ ਮੁਰਤੋਂ ਇਹ ਸੱਭਿਆਚਾਰ ਦੁਹਰਾਇਆ ਜਾਵੇ ਤਾਂ ਸ਼ਾਇਦ ਇਸ ਸੱਭਿਆਚਾਰ ਬਾਰੇ ਇਹਨਾਂ ਸਭ ਗੱਲਾਂ ਬਾਰੇ ਤਾਂ ਅੱਜ ਦੀ ਨੌਜਵਾਨ ਪੀੜ੍ਹੀ ਕੁਝ ਵੀ ਨਹੀਂ ਜਾਣਦੀ ਕਿਉਂਕਿ ਹੁਣ ਤੋਂ ਜੋ ਕਿ ਦੇਖਿਆ ਜਾਵੇ ਅਜਿਹਾ ਕੁਝ ਕਿਤੇ ਵੀ ਦੇਖਣ ਨੂੰ ਨਹੀਂ ਮਿਲਦਾ ਪਰ ਇਹ ਜੋ ਕਿ ਤਸਵੀਰਾਂ ਸਾਹਮਣੇ ਆਈਆਂ ਨੇ ਜਿ ਨੇ ਕੇ ਸਭ ਨੂੰ ਪੁਰਾਣੀਆਂ ਯਾਦਾਂ ਫਿਰ ਜੋ ਕਿ ਅੱਖਾਂ ਸਾਹਮਣੇ ਲਿਆ ਕੇ ਖੜੀਆਂ ਕਰ ਦਿੱਤੀਆਂ ਸਭ ਨੂੰ ਪੁਰਾਣਾ ਸਮਾਂ ਯਾਦ ਆਣ ਲੱਗ ਗਿਆ ਕਿ ਜਦੋਂ ਪਿਛਲੇ ਸਮਿਆਂ ਦੇ ਵਿੱਚ ਮੀਂਹ ਨਹੀਂ ਸੀ ਕਈ ਕਈ ਦਿਨ ਪੈਂਦੇ ਤਾਂ ਔਰ ਤਾਂ ਇਸੇ ਤਰ੍ਹਾਂ ਹੀ ਇਕੱਠੀਆਂ ਹੁੰਦੀਆਂ ਤਾਂ ਉਹਨਾਂ ਦੇ ਵੱਲੋਂ ਗੁੱਡੀ ਫੁੱਕੀ ਜਨੈ ਉਸ ਤੋਂ ਬਾਅਦ ਕੁਝ ਮਿੱਠਾ ਬਣਾਇਆ ਜਾਂਦਾ ਹੈ ਅਤੇ ਆਪਸ ਦੇ ਵਿੱਚ ਵੰਡ ਕੇ ਖਾਇਆ ਜਾਂਦਾ ਸੀ ਸੋ ਪਿੰਡ ਦੀਆਂ ਔਰਤਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ মিডিਆ ਦੇ ਵੱਲੋਂ ਤਾਂ ਉਹਨਾਂ ਦਾ ਕੀ ਕੁਝ ਕਹਿਣਾ ਆਓ ਫਿਰ ਤੁਹਾਨੂੰ ਵੀ ਸੁਣਾਉਂਦੇ ਆਂ ਏ ਅੱਜ ਇਹ ਕੀ ਕਰ ਰਹੇ ਹੋ ਤੁਸੀਂ ਇਹ ਅਸੀਂ ਵੀ ਗੁੱਡੀ ਫੂਕ ਰਹਿਆਂ ਜੀ ਕਾਹ ਤੋਂ ਫੂਕ ਰਹੇ ਹੋ ਮੈਂ ਵੀ ਮੀਂਹ ਆਵੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਕਿਸੇ ਪਾਸੋਂ ਸਾਹ ਨਹੀਂ ਲੱਗ ਰਹੀ ਮੀਂਹ ਦੀ ਅੱਛਾ ਇਹ ਗੁੱਡੀ ਫੂਕਣਾ ਕੋਈ ਪੁਰਾਣੀ ਰਵਾਇਤ ਹੈ ਇਸ ਤਰ੍ਹਾਂ ਦੀ ਪੁਰਾਣੀ ਰਵਾਇਤ ਹੈ ਜੀ ਹਾਂਜੀ ਪਹਿਲਾ ਜ਼ਮਾਨੇ ਚ ਵੀ ਫੂਕਦੇ ਸੀ ਅੱਜ ਵੀ ਇਹ ਉਪਰਾਲਾ ਕੀਤਾ ਗਿਆ ਜੀ ਸਾਰਿਆਂ ਨੇ ਰਾਜ ਤਿਆਰ ਅੱਜ ਆ ਇਹ ਕਿਹੜੇ ਮਹੱਲੇ ਦੇ ਕਿੱਥੋਂ ਦੇ ਨੇ ਇਹ ਮਾਈਆਂ ਬੱਤੀ ਤੇ ਜੀ ਉਹਨੀ ਵੱਟੋਂ ਹਾਂਜੀ ਹਾਂਜੀ ਅੱਛਾ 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 ਇਹ ਗੁੱਡੀ ਤਾਂ ਫੁੱਕੀ ਐ ਵੀ ਮੀਂਹ ਪਵੇ ਜੇ ਅੱਗੇ ਮਾਈਆਂ ਇਕੱਠੀਆਂ ਹੋ ਕੇ ਗੁੱਡੀ ਫੂਕਦੀਆਂ ਪੈ ਕੇ ਸੋਹਰੇ ਬਣਦੇ ਉਸੇ ਤਰ੍ਹਾਂ ਹੀ ਸਾਰੀ ਰਸਮ ਕਰਦੇ ਫੇਰ ਆਪਣੇ ਗੁਲਗਲੇ ਪਕਾ ਕੇ ਝੂਟਾਪ ਕੇ ਗੁੱਡੀ ਫੂਕ ਕੇ ਆਉਂਦੀਆਂ ਇੱਕ ਪਿੱਟ ਸਿਆਪਾ ਕਰਦੀ ਆ ਮਾਂ ਬਣਦੀ ਭਝਾਈ ਬਣਦੀ ਦਾਦੀ ਬਣਦੀ ਸਾਰੇ ਪੈ ਕੇ ਸੋਹਰੇ ਬਣ ਕੇ ਉੱਥੇ ਸਾਰੇ ਕਰਕੇ ਆਉਂਦੀਆਂ ਪਰਮਾਤਮਾ ਇੰਨਾ ਦਿਆਲ ਹੋ ਜਾਂਦਾ ਤੇ ਮੀਂਹ ਪੈ ਜਾਂਦਾ ਸੀਗਾ ਉਸ ਟਾਈਮ ਚ ਪਹਿ ਰੱਗ ਗਈ ਜੀ ਜਿਹੜੇ ਪਹਿਲੇ ਸਮੇਂ ਹੁੰਦੇ ਸੀਗੇ ਜੀ ਪਰਮਾਤਮਾ ਨੇ ਇਹੀ ਕਿਹਾ ਪਰਮਾਤਮਾ ਦੇ ਇਹੀ ਕਹਿਣਾ ਚਾਹੁੰਦੇ ਆ ਜੀ ਬਸ ਮੈਂ ਇਕੱਠੇ ਹੋ ਕੇ ਅਨਥੱਕ ਹੋ ਕੇ ਮਾਈਆਂ ਨੇ ਸੇਵਾ ਕਰੀਆ ਸਾਰਾ ਦਾ ਆਟਾ ਪਾਣੀ ਇਕੱਠਾ ਕਰਿਆ ਇਕੱਠਾ ਕਰਕੇ ਫਿਰ ਆਪਣੀ ਸਵੇਰ ਦੀ ਬਣਾਉਣ ਲੱਗੀਆਂ ਪਈਆਂ ਨੇ ਮਾਈਆਂ ਮੀਂਹ ਪੈਣਾ ਚਾਹੀਦਾ ਪ੍ਰਮਾਤਮਾ ਉਰੇ ਹੀ ਅਰਦਾਸ ਕਰਦੇ ਆ ਮੀਂਹ ਵਾਸੇ ਤੇਰੀ ਰਹਿਮਤ ਦਾ ਵੀ ਮੀਂਹ ਪੈਣਾ ਚਾਹੀਦਾ ਜੀ ਸਾਨੂੰ ਆਏ ਆ ਵੀ ਬੇਟਾ ਵੀ ਪਹਿਣਾ ᱛੀਆਂ ਕੁਮਾਰੀਆਂ ਗੁੱਡੀਆਂ ਸਾਰੀਆਂ ਜਿੰਨੀਆਂ ਸਵਰੇ ਤੋਂ ਅੰਜ ਮੰਜ ਕੁੜੀਆਂ ਹੁੰਦੀਆਂ ᱛੀਆਂ ਸਾਰੀਆਂ ਇਕੱਠੀਆਂ ਕੇ ਗੁੱਡੀ ਫੂਕਦੀਆਂ ਹੁਣ ਤਾਂ ਕੋਈ ਕੁੜੀ ਦੂਜੀ ਨਾਲ ਦੂਜੀ ਕੋਈ ਲੜਕੀ ਰਾਜੀ ਨਹੀਂ ਹੁਣ ਤਾਂ ਦੋ ਘੜੀ ਬੜੀਆਂ ਬੁੱਡੀਆਂ ਨੂੰ ਇਕੱਠਾ ਨਾ ਪੈਂਦਾ ਸਮਾਨ ਹੋਹੀ ਕਹੀ ਜene ਵੀ ਸਾਡੇ ਪੁੱਤ ਪੋਤੇ ਸੁੱਕੀਆਂ ਜ਼ਮੀਨਾਂ 'ਚ ਪਾਉਂਦੇ ਨੇ ਵੀ ਸਾਨੂੰ ਪ੍ਰਮਾਤਮਾ ਕੁਦਰ ਦੇਵਤਾ ਹੀ ਦਿਆਲ ਹੋ ਵੀ ਸਾਨੂੰ ਮੀਂਹ ਦੀ ਲੋੜ ਐ ਬੱਚਿਆਂ ਨੂੰ ਬਹੁਤ ਜਾਦੇ ਵੀ ਮੀਂਹ ਪੈਣਾ ਚਾਹੀਦਾ ਪਿਆਰ ਵੀ ਵਾਧਦਾ ਜੀ ਇਕੱਠੀਆਂ ਹੋਈਆਂ ਨੇ ਜਦ ਤੜਕੇ ਦੇ ਬੀਬੀਆਂ ਸਾਰੀਆਂ ਕੋਈ ਵਿਚਾਰੀ ਅੰਦਰੋਂ ਬਾਹਰ ਵੀ ਨਹੀਂ ਨਿਕਲਦੀ ਕਦੇ ਜਿਹੜੇ ਉਹ ਬੀਬੀ ਵੀ ਅੱਜ ਇੱਥੇ ਪਹੁੰਚੂਗੀ ਦੂਜੀ ਦੂਜੀ ਦੀ ਸਹੇਲੀ ਬਣੂਗੀ ਪਿਆਰ ਵਧੂਗਾ ਸਾਾਨੂੰ ਇਹਨਾਂ ਨੂੰ ਅਗਲੀ ਪੀੜ੍ਹੀ ਨੂੰ ਆਉਣ ਵਾਲੀ ਨੂੰ ਸਾਰਾ ਪਤਾ ਲੱਗੂਗਾ ਵੀ ਆਪਾਂ ਐ ਗੁੱਡੀ ਪੁੱਕੀ ਨਹੀਂ ਅਸੀਂ ਜੀ ਰਲ ਮਿਲ ਕੇ ਅਸੀਂ ਜੀ ਰਸਣ ਇਕੱਠਾ ਕਰ ਰਿਹਾ ਜੀ ਘਰ ਘਰ ਫਿਰ ਕੇ ਚੁਟਕੀ ਚੁਟਕੀ ਆਤੇ ਦੀ ਯਾਰ ਮਿੱਠਾ ਤੇਲ ਲਿਆ ਸਾਰੇ ਫਿਰਕੇ ਅਸੀਂ ਆਖਿਆ ਵੀ ਰੱਬ ਤੋਂ ਮੀਂਹ ਪਵਾਉਣਾ ਹੈ ਐਥ ਗਰਮੀ ਹੈ ਸਾਰੇ ਔਖੇ ਹੋ ਰਹੇ ਨੇ ਜੀਰੀ ਲਾਉਣ ਤੋਂ ਵੀ ਬਹੁਤ ਪਰ ਮਾਥਮਾ ਮੂਰੇ ਅਰਦਾਸ ਕਰਦੇ ਆਂ ਵੀ ਮੀਂਹ ਪਾਈ ਜੀ ਇਸ ਪੰਜਾਬੀ ਪੁਰਾਣੇ ਸੱਭਿਆਚਾਰ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕੀ ਲੱਗਦਾ ਹੈ ਕਿ ਇਹ ਖਬਰ ਦੇਖਣ ਤੋਂ ਬਾਅਦ ਤੁਹਾਨੂੰ ਵੀ ਆਪਣਾ ਪੁਰਾਣਾ ਸੱਭਿਆਚਾਰ ਜ਼ਰੂਰ ਯਾਦ ਆ ਗਿਆ ਹੋਵੇਗਾ ਕਿ ਜਦੋਂ ਮੀਨੀਸਿਪੈਂਡੇ ਤਾਂ ਉਦੋਂ ਅਜਿਹਾ ਜੋ ਕਿ ਤਰਕੀਬ ਅਪਣਾਈ ਜਾਂਦੀ ਸੀ ਸਿਆਣਿਆਂ ਦੇ ਮੁਤਾਬਕ ਅਜਿਹਾ ਕੰਮ ਕੀਤਾ ਜਾਂਦਾ ਸੀ ਤਾਂ ਮੀ ਵੀ ਜੋ ਕਿ ਪੈ ਜਾਂਦੇ ਸੀ ਨਾਲ ਦੀ ਨਾਲ ਹੀ ਕੁਝ ਦਿਨਾਂ ਬਾਅਦ ਇਹ ਕਹਿ ਲਵੋ ਕਿ ਮੀ ਵੀ ਜੋ ਕਿ ਇੱਕ ਦੋ ਦਿਨ ਬਾਅਦ ਪੈ ਜਾਂਦੇ ਸੀ ਜਦੋਂ ਅਜੇਹਾ ਪਿੰਡ ਦੀਆਂ ਔਰਤਾਂ ਤੇ ਕੁੜੀਆਂ ਦੇ ਵੱਲੋਂ ਕੀਤਾ ਜਾਂਦਾ ਸੀ ਤਾਂ ਮੁਰਤੋ ਜੋ ਕਿ ਇਹ ਹੀ ਰੀਤ ਅਪਣਾਈ ਜਾ ਰਹੀ ਹੈ ਮੁਰਤੋ ਪੰਜਾਬ ਦੇ ਵਿੱਚ ਪੁਰਾਣਾ ਸੱਭਿਆਚਾਰ ਦੁਹਰਾਇਆ ਜਾ ਰਿਹਾ ਹੈ ਦੇਖਦੇ ਰਹੋ ਚਰਦੀਕਲਾ 10 ਟੀਵੀ ਧੰਨਵਾਦ